ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੇਖਦੇ ਹਾਂ ਜੀ ਆਪਾਂ Aquaponic ਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਆਪਾਂ ਗਰੋ ਕਰ ਸਕਦੇ ਹਾਂ ਤੇ ਈਜ਼ੀ ਹੋ ਜਾਂਦੀਆਂ। ਆਪਣੇ ਕੋਲ ਦਾ ਨੰਬਰ ਆਫ ਫਿਸ਼ ਬਹੁਤੀਆਂ ਜ਼ਿਆਦਾ ਨਹੀਂ ਗੀਆਂ, 60-70 ਹੀ ਆ, ਤੇ ਫੀਡ ਕੰਜੰਪਸ਼ਨ ਜਿਹੜੀ ਰੇਸ਼ੀਓ ਆ ਉਹਦੇ ਹਿਸਾਬ ਦੇ ਨਾਲ ਹੀ ਆਪਾਂ ਜਿਹੜੇ ਪਲਾਂਟ ਲਾ ਸਕਦੇ ਹਾਂ ਤੇ ਗਰੋ ਹੋ ਜਾਂਦੇ ਆ। ਪਰ ਥੋੜ੍ਹਾ ਸਮਝਣ ਲਈ ਮੈਂ ਟਰਾਇਲ ਦੇ ਤੌਰ 'ਤੇ ਨਾ ਪਲਾਂਟ ਜਿਹੜੇ ਵੱਧ ਲਾਏ ਸੀਗੇ, ਉਹ ਹੋ ਤਾਂ ਗਏ, ਪਰ ਜਿੱਦਾਂ ਮੰਨ ਲਓ ਕਿ ਪੂਰੀ ਪ੍ਰੋਪਰ ਫਰੂਟਿੰਗ ਨਹੀਂ ਉਹਨਾਂ ਨੇ ਦਿੱਤੀ। ਜਿਹਦੇ ਵਿੱਚ ਆਪਾਂ ਇੱਕ ਤਾਂ ਇਹ ਟਮਾਟੋ ਲਾਏ ਸੀ, ਟਮਾਟੋ ਦੀ ਗਰੋਥ ਬਹੁਤ ਸੋਹਣੀ ਆਈ ਸੀਗੀ, ਵਧੀਆ ਲੱਗੇ ਆ। ਜਿੰਨੀ ਨਿਊਟ੍ਰੀਸ਼ਨ ਇਹਨਾਂ ਨੂੰ ਚਾਹੀਦੀ ਆ ਉਨੀ ਮਿਲਦੀ ਨਹੀਂ ਹੈ ਨਾ, ਕਿਉਂਕਿ ਫੀਡਿੰਗ ਡੇਲੀ ਦੀ ਪਲਾਂਟ ਦੇ ਹਿਸਾਬ ਨਾਲ ਨਹੀਂ, ਤੇ ਟਮਾਟੋ ਜਿਹੜੇ ਆ ਕਾਫੀ ਜ਼ਿਆਦਾ ਫੀਡ ਕੰਜੰਪਸ਼ਨ ਕਰਦੇ ਆ, ਉਸ ਹਿਸਾਬ ਨਾਲ ਨਹੀਂ ਸੀਗੀ ਮਤਲਬ ਆਪਣੀ Aquaponic ਦੀ ਕੰਜੰਪਸ਼ਨ। ਆਪਾਂ ਸ਼ਿਮਲਾ ਮਿਰਚ ਵੀ ਲਾਈ ਸੀਗੀ ਤੇ ਭਿੰਡੀਆਂ ਵੀ ਲਾ ਕੇ ਦੇਖੀਆਂ ਸੀਗੀਆਂ, ਮਤਲਬ ਉਹ ਸਾਰਾ ਕੁਛ ਹੀ ਰਿਹਾ ਆ ਗਰੋ, ਪਰ ਜਿੰਨਾ ਮਤਲਬ ਜੇ ਤਾਂ ਆਪਾਂ ਕਹੀਏ ਬਹੁਤ ਜ਼ਿਆਦਾ ਲੱਥ ਰਿਹਾ, ਇੱਦਾਂ ਨਹੀਂ, ਤੇ ਸਲੋਲੀ ਸਲੋਲੀ ਹੋ ਰਿਹਾ ਹੈ, ਕਿਉਂਕਿ ਜਿਹੜੀ ਫੀਡ ਆ ਉਹ ਘੱਟ ਖਾ ਰਹੀਆਂ ਮੱਛੀਆਂ, ਤੇ ਜਿੰਨੀ ਫੀਡ ਖਾਣਗੀਆਂ ਉਹਦੇ ਹਿਸਾਬ ਨਾਲ ਹੀ ਇੱਧਰ ਜਿਹੜਾ ਫਰੂਟ ਆਊਗਾ। ਪਰ ਇੰਨਾ ਆ ਵੀ ਵਧੀਆ ਆ, ਔਰਗੈਨਿਕ ਆ ਸਾਰਾ। ਤੇ ਇੱਕ ਹੋਰ ਚੀਜ਼ ਆ, ਜਦੋਂ ਆਪਾਂ ਕਿਤੇ ਦੇਖਦੇ ਆ ਨਾ ਕਿਸੇ ਸਬਜ਼ੀ 'ਤੇ ਜਿੱਦਾਂ ਜੀਵ ਉੱਤੇ ਬੈਠੇ ਹੋ ਹੈ ਨਾ, ਤੇਲੇ ਵਰਗੇ ਆ ਜਾਂ ਕੁਛ ਹੋਰ ਵੀ ਆ, ਇਹਦਾ ਮਤਲਬ ਵੀ ਉਹ ਬੂਟੇ ਜਿਹੜੇ ਆ ਉਹ ਜਾਂ ਉਹ ਪਲਾਂਟ ਆ ਜਾਂ ਉਹ ਸਬਜ਼ੀ ਆ, ਜੇ ਸਾਨੂੰ ਇੱਦਾਂ ਦੀਦਾ ਉਹਦੇ ਉੱਤੇ, ਤੇ ਉਹ ਔਰਗੈਨਿਕ ਦੀ ਨਿਸ਼ਾਨੀ ਆ, ਕਿਉਂਕਿ ਜੇ ਉਹਦੇ ਉੱਤੇ ਜੀਵ ਜੰਤੂ ਜੀਂਦੇ ਆ ਸਬਜ਼ੀ 'ਤੇ, ਇਹਦਾ ਮਤਲਬ ਵੀ ਉੱਤੇ ਸਪਰੇਆਂ ਨਹੀਂ ਹੁੰਦੀਆਂ, ਤੇ ਜਦੋਂ ਸਪਰੇਆਂ ਨਹੀਂ ਹੋਣਗੀਆਂ ਤਾਂ ਫਿਰ ਉਹ ਨੈਚੁਰਲੀ ਆ। ਇਹ ਇੱਕ ਛੋਟੀ ਜਿਹੀ ਪਛਾਣ ਆ ਜੇ ਆਪਾਂ ਬਾਹਰੋਂ ਬਾਜ਼ਾਰ 'ਚੋਂ ਵੀ ਕੋਈ ਸਮਾਨ ਲੈਂਦੇ ਹਾਂ ਨਾ। ਵੈਸੇ ਚਲੋ ਉਹ ਅਲੱਗ ਵਿਸ਼ਾ ਆ। ਤੇ ਇਹਦੇ ਵਿੱਚ ਆਪਣੀ ਜਿੱਦਾਂ ਸ਼ਿਮਲਾ ਮਿਰਚ ਸੋਹਣੀ ਹੋ ਗਈ ਸੀਗੀ, ਆਪਾਂ ਹਾਰਵੈਸਟ ਤਾਂ ਕਰ ਲਈ ਹੈ ਦੋ ਤਿੰਨ ਵਾਰੀ, ਵਧੀਆ ਹੋ ਰਹੀ ਹੈ, ਸੋਹਣੀ ਆ। ਸ਼ਿਮਲਾ ਮਿਰਚ ਬਹੁਤ ਵਧੀਆ ਆ, ਬੂਟੇ ਬਹੁਤ ਸੋਹਣੇ ਆ।
ਬਤਾਊਂ ਵੀ ਲਾਏ ਸੀ ਤਾਂ, ਪਰ ਉਹ ਸੀਜ਼ਨ ਆਫ ਹੋ ਗਿਆ ਤੇ ਲੱਗੇ ਸੀ ਪਰ ਇੰਨੇ ਜ਼ਿਆਦਾ ਨਹੀਂ। ਉਹਦੀ ਮੇਰੇ ਤੋਂ ਵੀਡੀਓ ਬਣਵਾ ਨਹੀਂ ਹੋਈ ਤੇ ਉਹ ਤਾਂ ਹੁਣ ਆਪਾਂ ਦਿਖਾ ਨਹੀਂ ਸਕਦੇ। ਇਹ ਕੁਛ ਸਟ੍ਰਾਬੇਰੀ ਦੇ ਲਾਏ ਆ ਬੂਟੇ ਇਸ ਵਾਰੀ। ਇਹ ਹਜੇ ਕੱਲ੍ਹ ਹੀ ਲਾਏ ਆ ਤੇ ਦੇਖਦੇ ਆ ਇਹਦੀ ਕਿੱਦਾਂ ਦੀ ਗਰੋਥ ਹੁੰਦੀ ਹੈ। ਜਿਹੜੇ ਪਹਿਲਾਂ ਪਿਛਲੀ ਵਾਰ ਲਾਏ ਸੀ, ਉਹ ਤਾਂ ਬਹੁਤ ਵਧੀਆ ਸੀਗੇ, ਬਹੁਤ ਸੋਹਣੀ ਸਟ੍ਰਾਬੇਰੀ ਆਈ ਸੀ। ਇਹ ਟਰਾਂਸਪਲਾਂਟ ਕੀਤੇ ਆ ਕੱਲ੍ਹ। ਕੁਛ ਇਹ ਬੂਟੇ ਨਾਲ ਆਪਾਂ ਉਹਦੇ ਵਿੱਚ ਮਿੱਟੀ 'ਚ ਲਗਾਏ ਸੀ, ਪਰ ਜਿੱਦਾਂ ਪਾਣੀ ਜਿਹੜਾ ਇਹਨਾਂ ਨੂੰ ਵੀ ਉਹ ਹੀ ਫਿਸ਼ ਵਾਲਾ ਪੈਂਦਾ ਹੈ ਤੇ ਇਹਨਾਂ ਦੀ ਗਰੋ ਬਹੁਤ ਸੋਹਣੀ ਹੁੰਦੀ ਹੈ। ਇਹਨਾਂ ਨੂੰ ਵੀ ਬੂਟਿਆਂ ਨੂੰ ਵਧੀਆ ਸਬਜ਼ੀ ਲੱਗਦੀ ਹੈ। ਇਹ ਆਪਣੇ ਕੋਲ ਸ਼ਿਮਲਾ ਮਿਰਚ ਮਿੱਟੀ 'ਚ ਲਾਈ ਸੀ ਟਰਾਇਲ ਦੇ ਤੌਰ 'ਤੇ। ਇਹਨਾਂ 'ਚ ਇੱਕ ਮੈਂ ਫਰਕ ਦੇਖਿਆ, ਜੇ ਆਪਾਂ ਇਹਨਾਂ ਨੂੰ ਫਿਸ਼ ਵਾਲਾ ਪਾਣੀ ਪਾਉਂਦੇ ਆ, ਜਿਹੜਾ ਉਹ Aquaponic ਦਾ ਆ, ਫਿਰ ਸਬਜ਼ੀ ਜ਼ਿਆਦਾ ਗਰੋ ਕਰਦੀ ਹੈ। ਆਪਾਂ ਨੋਰਮਲ ਵਾਟਰ ਪਾਉਂਦੇ ਹਾਂ ਜਿਹੜਾ ਮਤਲਬ ਟੂਟੀ ਦਾ ਕਹਿ ਲਓ ਜਾਂ ਆਪਣੇ ਬੋਰਵੈਲ ਦਾ, ਤੇ ਉਹਦੇ ਨਾਲ ਇੰਨੀ ਜ਼ਿਆਦਾ ਗਰੋਥ ਨਹੀਂ ਕਰਦੀ। ਤੇ ਵਧੀਆ ਆ, ਮਤਲਬ ਬਹੁਤ ਵਧੀਆ ਆ। ਜੇ ਤੁਸੀਂ ਸ਼ੌਂਕ ਰੱਖਦੇ ਆ, ਤੁਹਾਡਾ ਹੌਬੀ ਆ ਵੀ ਚੰਗਾ ਖਾਣਾ ਆ, ਇੱਦਾਂ ਦਾ ਜ਼ਰੂਰ ਟਰਾਇਲ ਕਰਕੇ ਦੇਖੋ। ਜੇ ਤੁਹਾਡੇ ਕੋਲ ਸਪੇਸ, ਥੋੜ੍ਹੀ ਸਪੇਸ ਦੇ ਵਿੱਚ ਵਧੀਆ ਮਤਲਬ ਹੋ ਸਕਦਾ। ਤੇ ਇਹਦੇ ਵਿੱਚ ਆਪਣੇ ਜਿਹੜੇ ਇਸ ਸੀਜ਼ਨ ਦੇ ਬੱਚੇ ਆ, ਬਹੁਤ ਛੋਟੇ ਆ, ਉਹ ਸ਼ਾਇਦ ਹੀ ਦਿਸਣੇ ਵੀ ਕਿਤੇ। ਆਹ ਇੱਕ ਆ ਰਿਹਾ। ਇਹ ਵੀ ਬਹੁਤ ਛੋਟੇ ਆ ਸੀਜ਼ਨ ਦੇ ਬੱਚੇ ਆ। ਨੈਕਸਟ ਵੀਡੀਓ 'ਚ ਦੇਖਾਂਗੇ ਇਹਨਾਂ ਨੂੰ ਕਵਰ ਕਰਕੇ, ਜੇ ਦਿਖ ਜਾਣਗੇ ਤਾਂ। ਚੰਗਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।